ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ, Chardikla Time TV ਤੇ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲੁਧਿਆਣਾ ਈਸਟ ਤੋਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ, ਜਿਨ੍ਹਾਂ ਨੇ ਨੌਜਵਾਨਾਂ ਦੀ ਤਾਰੀਫ ਕੀਤੀ ਹੈ। ਨੌਜਵਾਨਾਂ ਦੇ ਵੱਲੋਂ ਇਕੱਠੇ ਹੋ ਕੇ ਕਰਵਾਈਆਂ ਗਈਆਂ ਖੇਡਾਂ ਨੂੰ ਵਿਧਾਇਕ ਨੇ ਵਧੀਆ ਤੇ ਨੇਕ ਉਪਰਾਲਾ ਦੱਸਿਆ। ਕਿਹਾ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਖੇਡਾਂ ਨਾਲ ਜੋੜਨ ਦਾ ਇਹ ਵਧੀਆ ਉਪਰਾਲਾ ਹੈ। ਨੌਜਵਾਨਾਂ ਦਾ ਵਿਧਾਇਕ ਨੇ ਧੰਨਵਾਦ ਵੀ ਕੀਤਾ ਤੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਪਹਿਲੀ ਵਾਰੀ ਜਿਹੜੇ ਖੇਡਾਂ ਦੀ ਸ਼ੁਰੂਆਤ ਕੀਤੀ ਹੈ ਇਕੱਠੇ ਹੋ ਕੇ, ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਪਰਮਾਤਮਾ ਅੱਗੇ ਤੁਹਾਡੇ ਵਾਸਤੇ ਅਰਦਾਸ ਵੀ ਕਰਦਾ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਹੈਲਥ is wealth. ਮੈਂ ਪਹਿਲਾਂ ਵੀ ਕਿਹਾ ਸੀ, ਜੇ ਆਪਣੀ ਸਿਹਤ ਠੀਕ ਹੈ ਤੇ ਸਾਰਾ ਕੁਝ ਹੀ ਆਪਣੇ ਹੋਏਗਾ। ਜੇ ਸਿਹਤ ਠੀਕ ਹੈ ਤੇ ਇੱਕ ਫੈਕਟਰੀ ਤੋਂ ਦੂਜੀ ਫੈਕਟਰੀ ਬਣਾ ਲਾਂਗੇ, ਨਹੀਂ ਹੋਊਗੀ ਮਜ਼ਦੂਰੀ ਕਰ ਲਾਂਗੇ, ਦਿਹਾੜੀ ਕਰ ਲਾਂਗੇ। ਜੇ ਸਿਹਤ ਠੀਕ ਨਹੀਂ ਤੇ ਫਿਰ ਜਿਹੜੀ ਇੱਕ ਫੈਕਟਰੀ ਹੈ, ਦੋ ਫੈਕਟਰੀ, ਉਹ ਵੀ ਥੱਲੇ ਨੂੰ ਆ ਜਾਂਦੀ ਹੈ।
ਬਿਲਕੁਲ।
ਤੇ ਹੈਲਥ ਜ਼ਰੂਰੀ ਹੈ, ਮੇਨ ਵੈਲਥ ਕੀ ਹੈ? ਹੈਲਥ। ਤੇ ਉਹਦੇ ਵਾਸਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤਾਂ ਕਿ ਆਪਾਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਆਪਣਾ ਇੰਜੋਏ ਵੀ ਕਰੀਏ ਤੇ ਔਰ ਆਪਣੇ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਈਏ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਰੰਗਲਾ ਤਾਂ ਹੀ ਬਣ ਸਕਦਾ ਵਾ ਤੇ ਜੇ ਇੱਥੇ ਸਾਡੇ ਪੰਜਾਬ ਵਾਸੀ ਸਾਰੇ ਸਿਹਤਯਾਬ ਹੋਣਗੇ, ਤੰਦਰੁਸਤ ਹੋਣਗੇ, ਪੜ੍ਹੇ ਲਿਖੇ ਹੋਣਗੇ ਤੇ ਸਾਰੇ ਕੋਲ ਰੁਜ਼ਗਾਰ ਹੋਊਗਾ, ਕੰਮ ਹੋਊਗਾ। ਤੇ ਉਹਦੇ ਵਾਸਤੇ ਤੁਹਾਡਾ ਸਪੈਸ਼ਲੀ ਤੌਰ ਤੇ ਵੀ ਧੰਨਵਾਦ ਕਰਦਾ, ਜਿੱਥੇ ਤੁਸੀਂ ਆਪਣਾ ਕੰਮਕਾਰ ਚਲਾਉਂਦੇ ਹੋ, ਆਪਣੀਆਂ ਫੈਕਟਰੀਆਂ ਚਲਾਉਂਦੇ ਹੋ, ਆਪਣੇ ਬਿਜ਼ਨਸ ਚਲਾਉਂਦੇ ਹੋ, ਤੇ ਉੱਥੇ ਬਹੁਤ ਵੱਡਾ ਮਤਲਬ ਕਿ ਸਾਡੇ ਪੰਜਾਬ ਦੇ ਉੱਤੇ ਕਿਸਾਨ ਵੀ ਕਰਦੇ ਆ, ਬਹੁਤ ਵੱਡਾ ਰੈਵਨਿਊ ਦਿੰਦੇ ਉੱਥੇ, ਜਿਹਦੇ ਨਾਲ ਵਿਕਾਸ ਚੱਲਦਾ ਵਾ, ਜਿਹਦੇ ਨਾਲ ਕਿ ਅੱਜ ਸੜਕਾਂ ਬਣ ਰਹੀਆਂ ਨੇ, ਡਿਵੈਲਪਮੈਂਟ ਹੋ ਰਹੀ ਹੈ। ਤੇ ਨਾਲ ਨਾਲ ਵਿਕਾਸ ਤਾਂ ਹੁੰਦਾ ਹੀ ਹੈ ਤੇ ਰੈਵਨਿਊ ਤਾਂ ਦਿੰਦੇ ਹੀ ਹੋ, ਤੇ ਨਾਲ ਤੁਸੀਂ ਨੌਕਰੀਆਂ ਵੀ ਦੇ ਰਹੇ ਹੋ ਔਰ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ ਹੋਗੇ, ਰੁਜ਼ਗਾਰ ਵੀ ਦੇ ਰਹੇ ਹੋ। ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਬੜਾ ਸਾਥ ਕਰਦੇ ਹੋ। ਔਰ ਜ਼ਰੂਰੀ ਹੈ ਕਿ ਆਪਾਂ ਇਕੱਠੇ ਹੋ ਕੇ ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਔਰ ਪੰਜਾਬ ਆਪਣਾ ਵੱਡਾ ਘਰ ਹੈ, ਔਰ ਜਿਹੜੇ ਘਰ ਦੇ ਵਿੱਚ ਰਹਿੰਦੇ ਆ, ਜਿਹੜੇ ਛੱਤ ਥੱਲੇ ਰਹਿੰਦੇ ਆ, ਉਹ ਆਪਣਾ ਛੋਟਾ ਘਰ ਹੈ। ਤੇ ਜਿਹੜਾ ਮੁਹੱਲਾ ਉਸ ਤੋਂ ਵੱਡਾ ਘਰ ਹੈ, ਜਿਹੜਾ ਲੁਧਿਆਣਾ ਸ਼ਹਿਰ ਉਸ ਤੋਂ ਵੱਡਾ ਘਰ ਹੈ, ਤੇ ਜਿਹੜਾ ਪੰਜਾਬ ਉਸ ਤੋਂ ਵੱਡਾ ਘਰ ਹੈ, ਤੇ ਸਾਡਾ ਭਾਰਤ ਇੰਡੀਆ ਸਭ ਤੋਂ ਵੱਡਾ ਘਰ ਹੈ। ਤੇ ਔਰ ਇਹ ਵੱਡੇ ਘਰ ਦੇ ਵਿੱਚ ਤਰੱਕੀ ਆਊ ਤੇ ਆਪਣੇ ਘਰ ਤੱਕ ਵੀ ਪਹੁੰਚੂਗੀ। ਤੇ ਜ਼ਰੂਰੀ ਹੈ ਕਿ ਆਪਾਂ ਇਕੱਠੇ ਹੋ ਕੇ, ਕਿਉਂਕਿ ਅੱਜ ਹਾਲਾਤ ਜਿਹੜੇ ਨੇ ਜੋ ਹਾਲਾਤ ਹੋ ਗਏ ਨੇ, ਅੱਜ ਨਸ਼ੇ ਦੀ ਗੱਲ ਕਰਦੇ ਆ, ਕੱਲਾ ਪੰਜਾਬ ਨਹੀਂ ਬਲਕਿ ਜਿੱਥੋਂ ਸੁਣਦੇ ਆ ਬਾਹਰ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ, ਪੰਜਾਬ ਤੋਂ ਬਾਹਰ ਵੀ ਗੱਲ ਕਰਦੇ ਆ, ਤੇ ਅੱਜ ਨਸ਼ਾ ਲੱਗ ਰਹੇ ਨੇ। ਔਰ ਨਸ਼ੇ ਦਾ ਕਾਰਨ ਕੀ ਆ? ਉਹ ਬੇਰੁਜ਼ਗਾਰੀ ਹੈ। ਨਸ਼ੇ ਦਾ ਕਾਰਨ ਕੀ? ਆਪਾਂ ਵਿਹਲੇ ਆ। ਤੇ ਜਿਹੜੀਆਂ ਤੁਸੀਂ ਆਹ ਖੇਡਾਂ ਵੱਲ ਲੱਗੇ ਹੋ, ਤੇ ਇਹ ਸਭ ਤੋਂ ਵਧੀਆ ਉਪਰਾਲਾ ਨਸ਼ੇ ਤੋਂ ਬਚਣ ਵਾਸਤੇ, ਕਿਉਂਕਿ ਆਪਾਂ ਜਦੋਂ ਖੇਡਾਂ ਵੱਲ ਧਿਆਨ ਦੇਵਾਂਗੇ, ਜਿੱਥੇ ਆਪਾਂ ਉਹ ਦੂਜੇ ਪਾਸੇ ਜਿਹੜੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਕਹਿੰਦੇ ਆ ਨਾ, ਤੇ ਜਿੱਥੇ ਆਪਾਂ ਖੇਡਾਂ ਵੱਲ ਧਿਆਨ ਦੇਵਾਂਗੇ, ਉੱਥੇ ਆਪਾਂ ਇਹਨਾਂ ਵਿਹਲੇ ਬਣ ਕੇ ਇਹਨਾਂ ਚੀਜ਼ਾਂ ਤੋਂ ਬਚ ਸਕਾਂਗੇ ਤੇ ਔਰ ਆਪਣੀ ਸਿਹਤ ਦਾ ਵੀ ਖਿਆਲ ਰੱਖ ਸਕਾਂਗੇ ਤੇ ਫਿਰ ਦੇਸ਼ ਦੀ ਤਰੱਕੀ ਵਿੱਚ ਵੀ ਯੋਗਦਾਨ ਪਾ ਸਕਾਂਗੇ ਔਰ ਆਪਣਾ ਘਰ ਪਰਿਵਾਰ ਵੀ ਵਧੀਆ ਢੰਗ ਨਾਲ ਚਲਾ ਸਕਾਂਗੇ ਤੇ ਆਪਣੇ ਮਾਂ-ਬਾਪ ਦੀ ਸੇਵਾ ਕਰ ਸਕਾਂਗੇ ਤੇ ਬਜ਼ੁਰਗਾਂ ਦੀ ਸੇਵਾ ਕਰ ਸਕਾਂਗੇ।
ਬਿਲਕੁਲ ਬਿਲਕੁਲ
ਔਰ ਸਭ ਤੋਂ ਜ਼ਰੂਰੀ ਆਪਾਂ ਆਪਣੇ ਮਾਂ-ਬਾਪ ਦਾ ਸਤਿਕਾਰ ਦਈਏ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ, ਆਪਾਂ ਤੁਹਾਡੇ ਬੱਚੇ ਹੋਏ ਆ। ਔਰ ਜਦੋਂ ਛੋਟਾ ਜਿਹਾ ਬੱਚਾ ਹੁੰਦਾ ਕਿ ਛੋਟੀ ਜਿਹੀ ਚੀਜ਼ ਮੰਗਦਾ ਹੈ ਤੇ ਆਪਾਂ ਜਿੱਥੋਂ ਮਰਜ਼ੀ ਲਿਆ ਕੇ ਦਿੰਦੇ ਹਾਂ, ਚਾਹੇ ਆਪਣੇ ਕੋਲ ਪੈਸਾ ਨਹੀਂ ਹੁੰਦਾ, ਲਿਆ ਕੇ ਦਿੰਦੇ। ਤੇ ਉਹ ਮਾਂ-ਬਾਪ ਜਿਨ੍ਹਾਂ ਨੇ ਆਪਣੇ ਪਾਲਿਆ, ਇੰਨੇ ਵੱਡੇ ਕੀਤਾ ਤੇ ਇੰਨਾ ਕੁਝ ਸਾਡੇ ਵਾਸਤੇ ਕੀਤਾ, ਤੇ ਆਪ ਰੋਟੀ ਮਿੱਸੀ ਖਾ ਕੇ ਵੀ ਆਪਣੇ ਵਾਸਤੇ ਬਲਕਿ ਮਕਾਨ ਬਣਾ ਕੇ ਦਿੱਤੇ ਨੇ, ਆਪਣੇ ਵਾਸਤੇ ਗੱਡੀਆਂ ਲੈ ਕੇ ਦਿੱਤੇ ਨੇ। ਤੇ ਮੈਂ ਤਾਂ ਮੇਰੇ ਪਿਤਾ ਜੀ ਦੀ ਪਿਛਲੇ ਬਾਈ ਨਵੰਬਰ ਨੂੰ ਡੈਥ ਹੋਈ, ਮੈਂ ਉੱਥੇ ਵੀ ਦੱਸਿਆ ਸੀਗਾ, ਮੇਰੇ ਪਿਤਾ ਜੀ ਨੇ ਸਾਈਕਲ ਤੇ ਮੈਨੂੰ ਸਕੂਲ ਛੱਡ ਕੇ ਆਉਣਾ, ਸਾਈਕਲ ਤੇ ਲੈ ਕੇ ਆਉਣਾ, ਸਵੇਰੇ ਤਿੰਨ ਵਜੇ ਬਹੁਤ ਹਲ ਜੋੜਨਾ ਔਰ ਖੇਤੀ ਕਰਨੀ, ਔਰ ਖੇਤੀ ਕਰਕੇ ਤੇ ਮੈਨੂੰ ਪਰਿਵਾਰ ਨੂੰ ਇੰਨਾ ਵੱਡਾ ਕੀਤਾ। ਇੱਕ ਗਾਣਾ ਚੱਲਿਆ ਸੀਗਾ, ਬਾਪੂ ਸਾਡੇ ਨੇ ਸਾਈਕਲਾਂ ਤੇ ਕੱਟੀ ਤੇ ਸਾਨੂੰ ਗੱਡੀਆਂ ਵਾਲੇ ਕਰਤਾ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।